ਜਿਹੜਾ ਤੁਸੀਂ ਇੰਨੀ ਬੇਬਾਕੀ ਦੇ ਨਾਲ ਕੱਲ੍ਹ ਬੋਲੇ ਹੋ ਤੇ ਸਾਰੇ ਹਲਕੇ ਦੇ ਲੋਕਾਂ ਨੂੰ ਸੰਬੋਧਨ ਹੋਏ ਹੋ ਤੇ ਤੁਹਾਡੇ ਨਾਲ ਕਹਿੰਦੇ ਵੀ ਤੁਹਾਡੀ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ ਤੇ ਤੁਹਾਡੇ ਜਿਹੜੇ ਅਧਿਕਾਰ ਉਹ ਵੀ ਕਿਤੇ ਸੈਂਟਰ ਨੇ ਜਿਹੜੇ ਕੇਜਰੀਵਾਲ ਸਾਹਿਬ ਜਾਂ ਹੋਰ ਇਹਨਾਂ ਸਾਰੇ ਵਾਪਸ ਲੈ ਲਏ, ਕੀ ਇੱਦਾਂ ਇਹ ਸੱਚ ਹੈ ਜੀ?
ਸਾਨੂੰ ਲੋਕਾਂ ਦਾ ਸਾਥ ਚਾਹੀਦਾ। ਇਹ ਸਿਕਿਉਰਿਟੀਆਂ, ਇਹ ਪਾਵਰਾਂ ਲੋਕਾਂ ਦੀਆਂ ਆ।
ਜੀ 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 ਜੀ।
ਅੱਜ ਅਸੀਂ ਸਰਕਾਰ 'ਚ ਬਹਿ ਕੇ ਅੰਨੇ ਹੋਏ ਬੈਠੇ ਰਹੀਏ ਸਿਰਫ ਇਹ ਸਿਕਿਉਰਿਟੀ ਦੇ ਚੱਕਰ 'ਚ, ਤੇ ਫਿਰ ਮੈਨੂੰ ਲੱਗਦਾ ਨਹੀਂ ਵੀ ਅਸੀਂ ਕੋਈ ਗੱਲ ਕਰ ਸਕਦੇ ਹਾਂ।
ਹੂੰ। ਜੀ।
ਅਸੀਂ ਅਫਸਰਾਂ ਦੀ ਬਜਾਏ ਹੁਣ ਲੋਕਾਂ ਨੂੰ ਇਹ ਵੀ ਤੁਹਾਡੇ ਤੇ ਅਫਸਰ ਹੈਵੀ ਆ, ਤੁਹਾਡੀ ਸੁਣੀ ਨਹੀਂ ਜਾਂਦੀ।
ਹਾਂਜੀ।
ਉਹ ਸਰਕਾਰ ਨੇ ਮੇਰੀ ਨੇ ਸਾਬਤ ਕਰਤਾ।
ਜੀ ਜੀ ਜੀ।
ਇੱਕ MLA ਵੱਡਾ ਹੁੰਦਾ ਕਿ ਸੈਕਟਰੀ ਵੱਡਾ ਹੁੰਦਾ?
MLA ਵੱਡਾ ਹੁੰਦਾ ਜੀ।
ਹੁਣ ਉਹਨਾਂ ਨੇ ਸਾਬਤ ਕਰਤਾ ਵੀ ਇੱਕ ਸੈਕਟਰੀ ਵੱਡਾ ਹੁੰਦਾ।
ਹਾਂ ਜੀ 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 ਜੀ।
ਠੀਕ ਹੈ ਨਹੀਂ? ਜੇ ਇੱਕ MLA ਆਪਦੇ ਨਲਾਇਕ ਅਫਸਰ ਨੂੰ ਝਿੜਕ ਨਹੀਂ ਸਕਦਾ ਜਾਂ ਉਹਦੇ ਬਾਰੇ ਕੁਝ ਕਹਿ ਨਹੀਂ ਸਕਦਾ, ਤੇ ਫਿਰ ਇਹਨਾਂ ਦਾ ਰੱਬ ਹੀ ਰਾਖਾ ਹੈ, ਇਹ ਤੋਂ ਬਾਅਦ ਕੁਝ ਕਹਿਣਾ ਨਹੀਂ ਆ।
ਜੀ
3.5 ਸਾਲ ਹੋ ਗਏ ਇਹਨਾਂ ਦੇ ਮੂੰਹ ਵੱਲ ਵੇਂਹਦੇ ਨੇ ਵੀ ਹੁਣ ਸੁਧਰ ਜਾਣਗੇ, ਹੁਣ ਕੁਝ ਸਾਨੂੰ ਮਿਲੂਗਾ। ਊਠ ਦਾ ਨਹੀਂ ਬੁੱਲ ਲਮਕਦਾ ਹੁੰਦਾ, ਊਠ ਦਾ ਬੁੱਲ ਲਮਕਦਾ ਵੇਖ ਕੇ ਥੱਲੇ ਬੈਠੇ ਹੁੰਦੇ ਕਈ ਸ਼ਿਕਾਰੀ ਵੀ ਮੈਨੂੰ ਮਿਲ ਜੂਗਾ, ਮੈਨੂੰ ਮਿਲ ਜੂਗਾ, ਮੈਨੂੰ ਮਿਲ ਜੂਗਾ, ਵੀ ਸਾਨੂੰ ਹੁਣ ਕੁਝ ਦੇਣਗੇ ਅਸੀਂ ਹਲਕੇ ਨੂੰ ਦੇਵਾਂਗੇ, ਹੁਣ ਕੁਝ ਦੇਣਗੇ ਹਲਕੇ ਨੂੰ ਦੇਵਾਂਗੇ।
ਜੀ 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 ਜੀ
ਸਾਡੇ ਤੇ 3.5 ਸਾਲ ਹੋ ਗਏ ਆ, ਕੋਈ ਚੀਜ਼ 5 ਰੁਪਏ ਦੀਆਂ ਸੜਕਾਂ ਸਾਡੀਆਂ ਟੁੱਟੀਆਂ, ਬੁਰਾ ਸਾਡਾ ਹਾਲ, ਮੇਰੇ ਘਰ ਨੂੰ ਸੜਕ ਜਾਂਦੀ ਵੀ ਟੁੱਟੀ ਆ।
ਜੀ ਜੀ।
ਸਾਡੇ ਏਰੀਏ 'ਚ ਮੈਂ ਇੱਕੋ ਗੱਲ ਤੇ MLA ਬਣਿਆ ਹਾਂ ਵੀ ਮੈਂ ਪਾਣੀ 'ਚੋਂ ਬਚਾਊਂਗਾ ਲੋਕਾਂ ਨੂੰ, ਮੈਂ ਉਹੀ ਨਹੀਂ ਕਰਾ ਸਕਾ।
ਹਾਂਜੀ ਵੀਰ ਜੀ।
ਮੈਂ ਇਸ ਕ੍ਰਿਸ਼ਨ ਕੁਮਾਰ ਨੇ ਸਾਡੇ ਪੈਰ ਨਹੀਂ ਰੱਖਣ ਦਿੱਤੇ। ਮੇਰੇ ਤੇ ਕਾਰਵਾਈ ਕਰਨ ਦੀ ਬਜਾਏ ਅੱਜ ਜੇ ਕ੍ਰਿਸ਼ਨ ਕੁਮਾਰ ਤੇ ਕਾਰਵਾਈ ਕਰਦੇ ਲੋਕਾਂ ਦਾ ਮਨ ਠੰਡਾ ਹੁੰਦਾ।
ਹਾਂ।
ਅੱਜ ਰੰਧਾਵਾ ਸਾਹਿਬ ਨੇ ਵੀ ਕਹਿਤਾ, ਮੋਦੀ ਨੂੰ ਚਿੱਠੀ ਲਿਖੀ ਆ ਵੀ ਕ੍ਰਿਸ਼ਨ ਕੁਮਾਰ ਦਾ ਦੋਸ਼ੀ ਆ, ਇਹਦੇ ਤੇ ਕਾਰਵਾਈ ਕੀਤੀ ਜਾਵੇ।
ਜੀ।
ਸਾਡੀ ਸਰਕਾਰ ਮੈਨੂੰ ਦੋਸ਼ੀ ਠਹਿਰਾ ਰਹੀ ਆ, ਮੇਰਾ ਸਾਰਾ ਕੁਝ ਵਡਰਾ ਕਰਕੇ ਮੇਰੇ ਪਿੱਛੇ ਵਿਜੀਲੈਂਸ ਲਾਈ ਬੈਠੀ ਆ।
ਹੂੰ।
ਕਮਾਲ ਹੋਈ ਪਈ ਇਹਨਾਂ ਵਾਲੀ।
ਓਹੋ।
ਇਹ ਦਬਾਉਂਦੇ ਆ। ਮੈਂ ਇਹਨੂੰ ਕਿਹਾ ਮੈਂ ਸੁਰ ਸਿੰਘ ਹੀ ਆਇਆ, ਸੁਰ ਸਿੰਘ ਆ ਢਿੱਲੋਂ, ਮੈਂ ਐਡੀ ਛੇਤੀ ਦਬਦਾ ਨਹੀਂ।
<laughs> ਮਾਝੇ ਵਾਲੇ ਆ, ਮਾਝੇ ਵਾਲੇ ਆ, ਮਾਝੇ ਵਾਲੇ।
ਮਾਝੇ ਵਾਲਿਆਂ ਮਝੈਲ ਆ ਹੀ ਨਹੀਂ ਦਬਦਾ।
ਜੀ ਜੀ
ਉਹ ਜਿੰਨਾ ਸਪਰਿੰਗ ਆ ਸੀ, ਜਿੰਨਾ ਕੋ ਦਬਾਊਗਾ ਉਹਨੂੰ ਵੱਧ ਬਾਹਰ ਆਵਾਂਗੇ।
ਜੀ ਜੀ ਜੀ। ਦਿੱਲੀ ਵਾਲੇ ਬਾਰੇ ਜਿਹੜਾ ਸੱਚ ਕਿਹਾ ਜਾਂਦਾ, ਖਬਰਾਂ ਆਉਂਦੀਆਂ ਵੀ ਦਿੱਲੀ ਵਾਲੇ ਇਹਨਾਂ ਦੇ ਸਿਰ ਤੇ ਆ ਕੇ ਬੈਠੇ ਆ, ਸਾਰਾ ਕੁਝ ਦਿੱਲੀ ਵਾਲੇ ਚਲਾ ਰਹੇ ਆ।
ਭਰੋਸਾ ਭਾਜੀ, ਮੈਂ ਅੱਗੇ ਅੱਗੇ ਵੀ ਕਿਹਾ ਸੀ ਵੀ ਇੱਕ ਮੰਤਰੀ ਉੱਠ ਕੇ ਕਹਿ ਦੇ ਵੀ ਮੈਂ ਬਿਨਾਂ ਦਿੱਲੀ ਵਾਲਿਆਂ ਤੋਂ ਚੌਕੀਦਾਰ ਵੀ ਬਦਲ ਸਕਦਾ, ਮੈਂ ਸਾਰਿਆਂ ਤੋਂ ਜੁੱਤੀਆਂ ਖਾਣ ਨੂੰ ਤਿਆਰ ਹਾਂ ਤੇ ਮੈਂ ਬਹਿ ਕੇ ਮਾਫੀ ਮੰਗਣ ਨੂੰ ਤਿਆਰ ਹਾਂ। ਸੀਐਮ ਸਾਹਿਬ ਨੂੰ ਆਨੇ ਵੀ ਵੋਟਾਂ ਤੇਰੇ ਮੂੰਹ ਨੂੰ ਪਈਆਂ ਤੇ ਇਹਨਾਂ ਦੇ ਮੂੰਹ ਨੂੰ ਨਹੀਂ ਪਈਆਂ।
ਜੀ ਜੀ ਜੀ।
ਉੱਠ ਕੇ ਆਪਣਾ ਆਪ ਪਛਾਣ, ਬੱਬਰ ਸ਼ੇਰ ਬਣ, ਸਾਡੇ ਅੱਗੇ ਲੱਗ, ਅਸੀਂ ਤੇਰੇ ਨਾਲ ਆ।
ਦੇ ਲਾ ਦਿੱਤੇ ਗਏ ਆ।
ਭਾਜੀ 5 MLA ਸਾਡੇ ਜਿਹੜਿਆਂ ਤੋਂ ਅਸਤੀਫੇ ਲਿਖਾਈ ਬੈਠੇ ਆ, ਇਹ ਡਰਾ ਡਰਾ ਕੇ 5 MLA ਆ
ਜੀ ਜੀ।
ਵੀ ਅਸਤੀਫੇ ਦਓ, ਅਸਤੀਫੇ ਲਿਖਾ ਕੇ ਲੈ ਲਏ ਉਹਨਾਂ ਕੋਲ ਵੀ ਜੇ 3-5 ਕੀਤੀ ਤੇ ਅਸਤੀਫਾ ਮਨਜ਼ੂਰ ਕਰ ਦਿਆਂਗੇ।
ਹਾਂ। ਓਹੋ, ਅੱਛਾ ਵੀ ਉਹ ਇੰਨੇ।
ਐਦੋਂ ਵੱਧ ਦਬਾਅ ਹੋਰ ਕੀ ਹੋ ਸਕਦਾ?
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਫਤਿਹ ਵੀਰ ਜੀ। MLA ਸਾਹਿਬ ਪਠਾਨ ਮਾਜਰਾ ਸਾਹਿਬ ਜੀ,
ਵਾਹਿਗੁਰੂ ਫਤਿਹ ਬਾਬਾ ਜੀ, ਵਾਹਿਗੁਰੂ। ਹੋ ਠੀਕ ਠਾਕ ਹੋ?
ਗੁਰੂ ਸਾਹਿਬ ਦੀ ਕਿਰਪਾ ਜੀ। MLA ਸਾਹਿਬ, ਜਿਹੜਾ ਤੁਸੀਂ ਕੱਲ੍ਹ ਬਿਆਨ ਦਿੱਤਾ ਵਾ, ਜਿਹੜਾ ਇਹ ਆਪਣਾ ਸੈਕਟਰੀ ਕ੍ਰਿਸ਼ਨ ਹੈ ਕੁਮਾਰ, ਇਹਦੇ ਕਰਕੇ ਨਹਿਰੀ ਵਿਭਾਗ ਦੇ ਇਹਨਾਂ ਦੀ ਖਮਿਆਜਾ ਕਰਕੇ ਵੀ ਸਾਰਾ ਪੰਜਾਬ ਆਪਣਾ ਮਾਝਾ ਦੁਆਬਾ ਡੁੱਬ ਗਿਆ ਵਾ।
ਹਾਂਜੀ ਹਾਂਜੀ,
ਤੇ ਜੇ ਆਪਾਂ ਇਹ ਗੱਲ ਕਹਿ ਲਈਏ ਵੀ 30% ਕੁਦਰਤੀ ਆਫਤ ਹੈ ਤੇ 70% ਇਹਨਾਂ ਦੀ ਮਾਰ ਮਾਰੀ ਗਈ ਸਾਨੂੰ, ਇਹਦੇ 'ਚ ਕੋਈ ਦੋ ਰਾਏ ਨਹੀਂ ਹੋਣੀ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ
ਪਰ ਜਿਹੜਾ ਤੁਸੀਂ ਇੰਨੀ ਬੇਬਾਕੀ ਦੇ ਨਾਲ ਕੱਲ੍ਹ ਬੋਲੇ ਹੋ ਤੇ ਸਾਰੇ ਹਲਕੇ ਦੇ ਲੋਕਾਂ ਨੂੰ ਸੰਬੋਧਨ ਹੋਏ ਹੋ ਤੇ ਤੁਹਾਡੇ ਨਾਲ ਕਹਿੰਦੇ ਵੀ ਤੁਹਾਡੀ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ ਤੇ ਤੁਹਾਡੇ ਜਿਹੜੇ ਅਧਿਕਾਰ ਉਹ ਵੀ ਕਿਤੇ ਸੈਂਟਰ ਨੇ ਜਿਹੜੇ ਕੇਜਰੀਵਾਲ ਸਾਹਿਬ ਜਾਂ ਹੋਰ ਇਹਨਾਂ ਸਾਰੇ ਵਾਪਸ ਲੈ ਲਏ, ਕੀ ਇੱਦਾਂ ਇਹ ਸੱਚ ਹੈ ਜੀ?
ਬਿਲਕੁਲ ਬਿਲਕੁਲ ਸੱਚ ਹੈ ਜੀ, ਬਿਲਕੁਲ ਸੱਚ ਆ। ਗੱਲ ਦੱਸਾਂ ਭਾਜੀ ਕੀ ਆ,
ਕਿਉਂ ਇਹ? ਹਾਂਜੀ
ਸਾਨੂੰ ਲੋਕਾਂ ਦਾ ਸਾਥ ਚਾਹੀਦਾ। ਇਹ ਸਿਕਿਉਰਿਟੀਆਂ, ਇਹ ਪਾਵਰਾਂ ਲੋਕਾਂ ਦੀਆਂ ਆ।
ਜੀ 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 ਜੀ
ਅੱਜ ਅਸੀਂ ਸਰਕਾਰ 'ਚ ਬਹਿ ਕੇ ਅੰਨੇ ਹੋਏ ਬੈਠੇ ਰਹੀਏ ਸਿਰਫ ਇਹ ਸਿਕਿਉਰਿਟੀ ਦੇ ਚੱਕਰ 'ਚ, ਤੇ ਫਿਰ ਮੈਨੂੰ ਲੱਗਦਾ ਨਹੀਂ ਵੀ ਅਸੀਂ ਕੋਈ ਗੱਲ ਕਰ ਸਕਦੇ ਹਾਂ ਕਿ ਸਿਕਿਉਰਿਟੀਆਂ ਗੁਰੂ ਦੀ ਦੇਣ ਆ।
ਹੂੰ ਜੀ
ਜੇ ਰੱਬ ਨੇ ਦੇਣੀਆਂ ਹੋਣੀਆਂ ਤੇ ਇਹਦੇ ਨਾਲੋਂ ਵੱਧ ਮਿਲ ਜਾਣਗੀਆਂ, ਨਾ ਦੇਣੀਆਂ ਹੋਈਆਂ ਤੇ ਕੋਈ ਚੰਗੇ ਭਲੇ ਕਰਦੇ ਆ, ਰੋਟੀ ਵਧੀਆ ਖਾਂਦੇ ਆ, ਖਾਈ ਜਾਵਾਂਗੇ, ਕੋਈ ਚੱਕਰ ਨਹੀਂ।
ਜੀ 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 ਪਰ
ਤੇ ਜੋ ਜੋ ਹੋਊਗਾ ਕੁਦਰਤ ਠੀਕ ਕਰੂਗੀ ਬਾਬਾ ਬੁੱਢਾ।
ਹਾਂ ਜੀ ਜੀ ਬਿਲਕੁਲ ਜੀ। ਪਰ ਮੈਂ ਕਹਿ ਰਿਹਾ ਵੀ ਜੇ ਇੰਨਾ ਤੁਸੀਂ ਤਾਂ ਸੱਚ ਹੀ ਬੋਲਿਆ ਹੋਣਾ ਵੀ ਭਗਵੰਤ ਮਾਨ ਸਾਹਿਬ ਨੇ ਇੱਕ ਸਲਾਹ ਹੀ ਦਿੱਤੀ ਆ ਵੀ ਸਾਨੂੰ ਆਪਣਾ ਪੰਜਾਬ ਲਈ ਖੜਨਾ ਚਾਹੀਦਾ। ਪੰਜਾਬ ਦੇ ਵਸਿੰਦਿਆਂ ਨੇ ਸਾਨੂੰ ਵੋਟਾਂ ਪਾ ਕੇ 92 MLA ਦਿੱਤੇ ਆ ਤੇ ਜੇ 92 MLA ਐਡੀ ਵੱਡੀ ਮੈਨ ਪਾਵਰ ਦੇਣ ਦੇ ਬਾਵਜੂਦ ਵੀ ਜੇ ਪੰਜਾਬ ਨਾਲ ਨਾ ਖੜ ਕੇ ਅਸੀਂ ਸੈਂਟਰ ਦੇ ਜਾ ਕੇ ਫਿਰ ਥੱਲੇ ਬਹਿ ਜਾਈਏ ਤੇ ਕਿੰਨੀ ਮਾੜੀ ਗੱਲ ਆ।
ਭਾਜੀ ਗੱਲ ਦੱਸਾਂ ਕੀ ਆ, ਅਸੀਂ ਅਫਸਰਾਂ ਦੀ ਬਜਾਏ ਹੁਣ ਲੋਕਾਂ ਨੂੰ ਇਹ ਵੀ ਤੁਹਾਡੇ ਤੇ ਅਫਸਰ ਹੈਵੀ ਆ, ਤੁਹਾਡੀ ਸੁਣੀ ਨਹੀਂ ਜਾਂਦੀ।
ਜੀ ਹਾਂਜੀ
ਉਹ ਸਰਕਾਰ ਨੇ ਮੇਰੀ ਨੇ ਸਾਬਤ ਕਰਤਾ।
ਜੀ ਜੀ ਜੀ।
ਇੱਕ MLA ਵੱਡਾ ਹੁੰਦਾ ਕਿ ਸੈਕਟਰੀ ਵੱਡਾ ਹੁੰਦਾ?
MLA ਵੱਡਾ ਹੁੰਦਾ ਜੀ।
ਹੁਣ ਉਹਨਾਂ ਨੇ ਸਾਬਤ ਕਰਤਾ ਵੀ ਇੱਕ ਸੈਕਟਰੀ ਵੱਡਾ ਹੁੰਦਾ,
ਹਾਂ ਜੀ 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 ਜੀ
ਠੀਕ ਹੈ ਨਹੀਂ? ਜੇ ਇੱਕ MLA ਆਪਦੇ ਨਲਾਇਕ ਅਫਸਰ ਨੂੰ ਝਿੜਕ ਨਹੀਂ ਸਕਦਾ ਜਾਂ ਉਹਦੇ ਬਾਰੇ ਕੁਝ ਕਹਿ ਨਹੀਂ ਸਕਦਾ, ਤੇ ਫਿਰ ਇਹਨਾਂ ਦਾ ਰੱਬ ਹੀ ਰਾਖਾ ਹੈ।
ਜੀ।
ਇਹ ਤੋਂ ਬਾਅਦ ਕੁਝ ਕਹਿਣਾ ਨਹੀਂ ਮੈਂ।
ਭਾਜੀ, ਜਿੱਦਾਂ ਆਪਾਂ ਆਮ ਬਾਦਲਾਂ ਬਾਰੇ ਗੱਲਾਂ ਕਰਦੇ ਸੀ ਵੀ ਇਹ ਉੱਥੇ ਸੈਂਟਰ ਜਾ ਕੇ ਆਪਣੀਆਂ ਵਜ਼ੀਰੀਆਂ ਮੰਗਦੇ ਆ, ਕੀ ਭਗਵੰਤ ਮਾਨ ਸਰਕਾਰ ਜਾ ਕੇ ਵੀ ਆਪਣੇ ਹੱਕ ਮੰਗੀ ਜਾ ਰਹੀ ਜਾਂ ਪੰਜਾਬ ਲਈ ਕੁਝ ਮੰਗਦੀ ਹੈ?
ਹਾਂਜੀ ਭਾਜੀ, ਅਸੀਂ ਤੇ 3.5 ਸਾਲ ਹੋ ਗਏ ਇਹਨਾਂ ਦੇ ਮੂੰਹ ਵੱਲ ਵੇਂਹਦੇ ਨੇ ਵੀ ਹੁਣ ਸੁਧਰ ਜਾਣਗੇ, ਹੁਣ ਕੁਛ ਸਾਨੂੰ ਮਿਲੂਗਾ। ਊਠ ਦਾ ਨਹੀਂ ਬੁੱਲ ਲਮਕਦਾ ਹੁੰਦਾ, ਊਠ ਦਾ ਬੁੱਲ ਲਮਕਦਾ ਵੇਖ ਕੇ ਥੱਲੇ ਬੈਠੇ ਹੁੰਦੇ ਕਈ ਸ਼ਿਕਾਰੀ ਵੀ ਮੈਨੂੰ ਮਿਲ ਜੂਗਾ, ਮੈਨੂੰ ਮਿਲ ਜੂਗਾ, ਮੈਨੂੰ ਮਿਲ ਜੂਗਾ, ਵੀ ਸਾਨੂੰ ਹੁਣ ਕੁਝ ਦੇਣਗੇ ਅਸੀਂ ਹਲਕੇ ਨੂੰ ਦੇਵਾਂਗੇ, ਹੁਣ ਕੁਝ ਦੇਣਗੇ ਹਲਕੇ ਨੂੰ ਦੇਵਾਂਗੇ।
ਜੀ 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 ਜੀ
ਸਾਡੇ ਤੇ 3.5 ਸਾਲ ਹੋ ਗਏ ਆ, ਕੋਈ ਚੀਜ਼ 5 ਰੁਪਏ ਦੀਆਂ ਸੜਕਾਂ ਸਾਡੀਆਂ ਟੁੱਟੀਆਂ, ਬੁਰਾ ਸਾਡਾ ਹਾਲ, ਮੇਰੇ ਘਰ ਨੂੰ ਸੜਕ ਜਾਂਦੀ ਵੀ ਟੁੱਟੀ ਆ।
ਜੀ ਜੀ
ਸਾਡੇ ਏਰੀਏ 'ਚ ਮੈਂ ਇੱਕੋ ਗੱਲ ਤੇ MLA ਬਣਿਆ ਹਾਂ ਵੀ ਮੈਂ ਪਾਣੀ 'ਚੋਂ ਬਚਾਊਂਗਾ ਲੋਕਾਂ ਨੂੰ, ਮੈਂ ਉਹੀ ਨਹੀਂ ਕਰਾ ਸਕਾ।
ਹਾਂਜੀ ਵੀਰ ਜੀ।
ਮੈਂ ਇਸ ਕ੍ਰਿਸ਼ਨ ਕੁਮਾਰ ਨੇ ਸਾਡੇ ਪੈਰ ਨਹੀਂ ਲੱਗਣ ਦਿੱਤੇ।
ਮੇਰਾ ਹੋਰ ਕਿਸੇ ਅਫਸਰ ਨਾਲ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ।
ਨਹੀਂ, ਕੀ ਮਜਬੂਰੀ ਹੈ ਕ੍ਰਿਸ਼ਨ ਕੁਮਾਰ ਦੀ ਜਿਹਨੇ ਪੰਜਾਬ ਸਾਰੇ ਡੋਬਤਾ ਯਾਰ?
ਯਾਰ ਜਿਹੜਾ 3.5 ਲੱਖ ਕਿਊਸਕ ਤੁਹਾਡਾ ਉੱਥੇ ਜਮ੍ਹਾਂ ਹੁੰਦਾ ਸੀ ਡੈਮ ਤੇ, ਉੱਥੇ ਨੇ 14.5 ਲੱਖ ਕਿਊਸਕ ਕਰਤਾ।
ਜੀ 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 ਜੀ
ਉਹਨੂੰ ਕਿਉਂ ਨਹੀਂ ਪੁੱਛ ਰਿਹਾ ਵੀ ਤੂੰ ਇਹ ਤੇਰੀ ਨਲਾਇਕੀ ਨੇ ਬੰਨ ਤੋੜੇ ਆ, ਤੂੰ ਇਹ ਕਿਉਂ ਕੀਤਾ ਇਹ ਕੰਮ?
ਓਹੋ, ਹਾਂਜੀ ਹਾਂਜੀ ਹਾਂਜੀ।
ਮੇਰੇ ਤੇ ਕਾਰਵਾਈ ਕਰਨ ਦੀ ਬਜਾਏ ਅੱਜ ਜੇ ਕ੍ਰਿਸ਼ਨ ਕੁਮਾਰ ਤੇ ਕਾਰਵਾਈ ਕਰਦੇ, ਲੋਕਾਂ ਦਾ ਮਨ ਠੰਡਾ ਹੁੰਦਾ।
ਹਾਂ, ਉਹ ਕ੍ਰਿਸ਼ਨ ਕੁਮਾਰ ਕਿਹੜਾ ਮਾਸੀ ਦਾ ਮੁੰਡਾ ਲੱਗਦਾ, ਉਹਨੇ ਹੋਰ ਦਾ ਸੈਕਟਰੀ ਲੱਗ ਜਾਣਾ ਕਿਤੇ।
ਮੈਂ ਤੇ ਆਪਦੇ ਲੋਕਾਂ ਦੀ ਗੱਲ ਚੁੱਕੀ, ਮੈਂ ਤੇ ਆਪਦੇ ਲੋਕਾਂ ਦੇ ਨਾਲ ਖੜਾ ਹੈਂ।
ਮੈਂ ਕਿਹਾ ਕ੍ਰਿਸ਼ਨ ਕੁਮਾਰ ਕਿਹੜਾ ਦੀ ਮਾਸੀ ਦਾ ਮੁੰਡਾ ਲੱਗਦਾ, ਉਹਨੇ ਅਗਲੀ ਸਰਕਾਰ 'ਚ ਸੈਕਟਰੀ ਲੱਗ ਜਾਣਾ।
ਮੈਂ ਇਹਨਾਂ ਨੂੰ ਕੱਲ ਕਹੀ, ਮੈਂ ਵਾਰ-ਵਾਰ ਕਹੀ, ਮੈਂ ਬੇਨਤੀ ਕੀਤੀ ਵੀ ਇਹਨੇ ਦੇ ਕ੍ਰਿਸ਼ਨ ਕੁਮਾਰ ਹੀ ਰਹਿਣਾ ਆ। ਕ੍ਰਿਸ਼ਨ ਕੁਮਾਰ ਨੇ ਅਗਲੀ ਸਰਕਾਰ 'ਚ ਵੀ ਸੈਕਟਰੀ ਲੱਗਣਾ, ਤੁਹਾਨੂੰ ਕਿਸੇ ਨੇ ਨਹੀਂ ਵੜਨ ਦੇਣਾ।
ਜੀ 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 ਵੀਰ ਜੀ।
ਅੱਜ ਰੰਧਾਵਾ ਸਾਹਿਬ ਨੇ ਵੀ ਕਹਿਤਾ, ਮੋਦੀ ਨੂੰ ਚਿੱਠੀ ਲਿਖੀ ਆ ਵੀ ਕ੍ਰਿਸ਼ਨ ਕੁਮਾਰ ਦਾ ਦੋਸ਼ੀ ਆ, ਇਹਦੇ ਤੇ ਕਾਰਵਾਈ ਕੀਤੀ ਜਾਵੇ।
ਜੀ।
ਸਾਡੀ ਸਰਕਾਰ ਮੈਨੂੰ ਦੋਸ਼ੀ ਠਹਿਰਾ ਰਹੀ ਆ, ਮੇਰਾ ਸਾਰਾ ਕੁਝ ਵਡਰਾ ਕਰਕੇ ਮੇਰੇ ਪਿੱਛੇ ਵਿਜੀਲੈਂਸ ਲਾਈ ਬੈਠੀ ਆ।
ਹੂੰ।
ਕਮਾਲ ਹੋਈ ਪਈ ਇਹਨਾਂ ਵਾਲੀ।
ਓਹੋ,
ਇਹ ਦਬਾਉਂਦੇ ਆ। ਮੈਂ ਇਹਨੂੰ ਕਿਹਾ ਮੈਂ ਸੁਰ ਸਿੰਘ ਹੀ ਆਇਆ, ਸੁਰ ਸਿੰਘ ਢਿੱਲੋਂ, ਮੈਂ ਐਡੀ ਛੇਤੀ ਦਬਦਾ ਨਹੀਂ।
ਮਾਝੇ ਵਾਲੇ ਆ, ਮਾਝੇ ਵਾਲੇ ਆ, ਮਾਝੇ ਵਾਲੇ।
ਮਾਝੇ ਵਾਲਿਆਂ ਮਝੈਲ ਆ ਹੀ ਨਹੀਂ ਦਬਦਾ।
ਜੀ ਜੀ ਜੀ
ਉਹ ਜਿੰਨਾ ਸਪਰਿੰਗ ਆ ਹੀ, ਜਿੰਨਾ ਕੋ ਦਬਾਊਗਾ ਉਹਨੂੰ ਵੱਧ ਬਾਹਰ ਆਵਾਂਗੇ।
ਜੀ ਜੀ ਜੀ। MLA ਸਾਹਿਬ, ਗੱਲ ਇਹ ਆ ਵੀ ਜਿਹੜੀਆਂ ਨਲਾਇਕੀਆਂ ਪੰਜਾਬ ਸਰਕਾਰ ਦੀਆਂ ਵਾ, ਹੁਣ ਤੁਹਾਨੂੰ ਦਬਾਉਣ ਦੇ ਨਾਲ ਇਹ ਨਲਾਇਕੀਆਂ ਦਬ ਜਾਣਗੀਆਂ ਜਾਂ ਹੋਰ ਉਜਾਗਰ ਹੋਣਗੀਆਂ?
ਭਾਜੀ ਗੱਲ ਇਹ ਆ ਵੀ ਜਦੋਂ ਇਨਸਾਨ ਕੋਈ ਵੀ ਇਨਸਾਨੀ ਚੋਲਾ ਪਹਿਨਦਾ ਨਾ, ਜਿੰਨਾ ਚਿਰ ਅਸੀਂ ਸੋਚਦੇ ਹਾਂ ਵੀ ਸ਼ਾਇਦ ਹੁਣ ਸਾਡਾ ਕੁਝ ਬਣ ਜੂਗਾ, ਹੁਣ ਬਣ ਜੂਗਾ, ਇਹ ਇੰਨੇ ਸਕੀਮੀ ਆ।
ਜੀ।
ਇਹਨਾਂ ਨੇ 2 ਪੋਸਟਾਂ ਖਾਲੀ ਰੱਖੀਆਂ
ਹਾਂਜੀ।
ਮੰਤਰੀਆਂ ਵਾਲੀਆਂ।
ਜੀ।
ਹਰ ਇੱਕ MLA ਨੂੰ ਕਿਹਾ ਵੀ ਜੇ ਤੂੰ ਚੰਗਾ ਕੰਮ ਕਰੇਗਾ ਤੈਨੂੰ ਮੰਤਰੀ ਲਾਵਾਂਗੇ।
ਹਾਂ।
ਸਾਰਿਆਂ ਨੂੰ ਬੰਨਿਆ ਦੋਵਾਂ ਸੀਟਾਂ ਦੇ ਉੱਤੇ ਹੀ ਵੀ ਤੈਨੂੰ ਮੰਤਰੀ ਲਾ ਦਾਂਗੇ, ਤੈਨੂੰ ਮੰਤਰੀ ਲਾ ਦਿਆਂਗੇ, ਤੈਨੂੰ।
ਜੀ ਜੀ। ਹੂੰ
ਮੈਂ ਬੜਿਆਂ ਨੂੰ ਆਖਿਆ ਵੀ ਬੰਦੇ ਦੇ ਪੁੱਤ ਬਣ ਜਾਓ, ਇਹਨਾਂ ਨੇ ਊਠ ਦਾ ਬੋਲਿਆ ਲਮਕ ਰਿਹਾ, ਬਣਨਾ ਕੱਖ ਨਹੀਂ, ਆਪਾਂ ਆਪਣੇ ਪੰਜਾਬ ਦੀ ਗੱਲ ਕਰਿਆ ਕਰੀਏ।
ਹੂੰ ਹੂੰ।
ਪਰ ਦੱਸਾਂ ਕਿ ਜਦੋਂ ਰੱਬ ਨੇ ਮੌਕਾ ਦੇਣਾ ਕੰਮ ਉਦੋਂ ਹੀ ਹੋਣਾ।
ਜੀ।
ਹੁਣ ਸਾਡੇ ਜੇ ਪਾਣੀ ਨਾ ਆਉਂਦਾ, ਲੋਕ ਮੈਨੂੰ ਨਾ ਮਿਹਣੇ ਮਾਰਦੇ, ਸ਼ਾਇਦ ਮੈਂ ਵੀ ਨਾ ਅਜੇ ਬੋਲਦਾ।
ਬਿਲਕੁਲ ਜੀ। ਜੀ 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 ਬਿਲਕੁਲ।
ਤੇ ਜੇ ਲੋਕਾਂ ਨੇ ਮੈਨੂੰ ਕਿਹਾ ਵੀ ਤੁਸੀਂ
ਤੁਹਾਡੀ ਮੈਂ ਸੋਚਦਾ ਵੀ ਜਿੰਨਾ ਜਿੰਨਾ ਤੁਸੀਂ ਬੇਬਾਕੀ ਦੇ ਨਾਲ ਜਿੰਨਾ ਤੁਸੀਂ ਜੁਰਤ ਕਰਕੇ ਬੋਲੇ ਹੋ, ਤੇ ਇਹ ਬਹੁਤ ਵੱਡੀ ਤੁਹਾਨੂੰ ਸਲੂਟ ਬਣਦਾ ਵਾ ਵੀ ਤੁਸੀਂ ਤੇ ਸੱਚ ਹੀ ਦੱਸਤਾ ਨਾ ਸਾਰਾ ਕੁਝ, ਸਿਰੇ ਦੀ ਗੱਲ ਕਰਤੀ।
ਭਾਜੀ ਰੱਬ ਨੇ ਜੋ ਮੇਰੀ ਕਿਸਮਤ 'ਚ ਲਿਖਿਆ ਉਹੀ ਹੋਣਾ।
ਜੀ
ਮੈਂ ਸੋਚਿਆ ਸੀ MLA ਬਣਨਾ, ਬਾਬੇ ਬੁੱਢੇ ਦੇ ਅਰਦਾਸ ਕਰਕੇ ਉਹਨਾਂ ਨੇ ਮੈਨੂੰ ਰੱਬ ਨੇ MLA ਬਣਾਤਾ।
ਜੀ ਵੀਰ
ਮੇਰੀ ਜਿਹੜੀ ਤਮੰਨਾ ਸੀ ਨਾ ਅਖੀਰਲੀ, ਉਹ ਮੇਰੀ ਐਨ ਹਮੇਸ਼ਾ ਪੂਰੀ ਆ। ਜਿਵੇਂ ਬਜ਼ੁਰਗ ਨਹੀਂ ਹੋ ਜਾਂਦਾ ਬੰਦਾ, ਆਨਾਂ ਦਾ ਪੁੱਤਰ ਪੋਤਰਿਆਂ ਵਾਲੇ ਹੋ ਗਏ, ਸਾਰਾ ਕੁਝ ਭਰੇ ਬਾਗ, ਜਦੋਂ ਮਰਜ਼ੀ ਰੱਬ ਲੈ ਜੇ।
ਜੀ ਜੀ। ਹਾਂਜੀ ਹਾਂਜੀ। ਜੀ ਜੀ
ਮੇਰਾ ਵੀ ਉਹੀ ਹਾਲ ਆ। ਮੈਂ MLA ਬਣਨਾ ਸੀ, ਇੱਕ ਵਾਰੀ ਬਣ ਗਿਆ, ਸਟੈਂਪ ਲਾਉਣੀ ਹੀ ਲਾ ਲਈ ਆ।
ਜੀ ਜੀ
ਮੇਰਾ ਜੋ ਹੋਊਗਾ ਮੇਰੇ ਲੋਕਾਂ ਵਾਸਤੇ ਸਾਰਾ ਕੁਝ ਉੱਤੋਂ ਦੀ ਵਾਰ ਦੂੰ ਇਹਨਾਂ ਦੇ, ਕੋਈ ਚੱਕਰ ਹੀ ਨਹੀਂ। ਇਹ ਤੇ ਛੋਟੀ ਪੋਸਟ ਆ।
ਜੀ। ਦਿੱਲੀ ਵਾਲੇ ਬਾਰੇ ਜਿਹੜਾ ਸੱਚ ਕਿਹਾ ਜਾਂਦਾ ਹੈ, ਖਬਰਾਂ ਆਉਂਦੀਆਂ ਵੀ ਦਿੱਲੀ ਵਾਲੇ ਇਹਨਾਂ ਦੇ ਸਿਰ ਤੇ ਆ ਕੇ ਬੈਠੇ ਆ, ਸਾਰਾ ਕੁਝ ਦਿੱਲੀ ਵਾਲੇ ਚਲਾ ਰਹੇ ਆ।
ਭਾਜੀ ਮੈਂ ਅੱਗੇ ਅੱਗੇ ਵੀ ਕਿਹਾ ਸੀ ਵੀ ਇੱਕ ਮੰਤਰੀ ਉੱਠ ਕੇ ਕਹਿ ਦੇ ਵੀ ਮੈਂ ਬਿਨਾਂ ਦਿੱਲੀ ਵਾਲਿਆਂ ਤੋਂ ਚੌਕੀਦਾਰ ਵੀ ਬਦਲ ਸਕਦਾ, ਮੈਂ ਸਾਰਿਆਂ ਤੋਂ ਜੁੱਤੀਆਂ ਖਾਣ ਨੂੰ ਤਿਆਰ ਹਾਂ ਤੇ ਮੈਂ ਬਹਿ ਕੇ ਮਾਫੀ ਮੰਗਣ ਨੂੰ ਤਿਆਰ ਹਾਂ।
ਵੀ ਥਾਣੇ ਵਿੱਚ ਵੀ MLA ਦੀ ਨਹੀਂ ਚੱਲਦੀ ਤੇ ਕੀ ਕਰੇਗਾ MLA?
ਇਹਨਾਂ ਨੂੰ ਕਹੋ ਵੀ ਥਾਣੇ 'ਚ ਭਾਜੀ ਅਸੀਂ ਤੇ ਚਲਾਈ ਚਲੂਈ ਗਏ, ਐਵੇਂ ਝੂਠ ਬੋਲੀਏ, ਮੇਰੀ ਤਾਂ ਵਾਧੂ ਚੱਲਦੀ ਚੁਲਦੀ ਰਹੀ ਹੈ ਸਾਰੇ ਥਾਂ।
ਨਹੀਂ ਨਹੀਂ, ਬਹੁਤੇ MLA ਥਾਣਿਆਂ 'ਚ ਵੀ ਜਾ ਕੇ ਗੱਲ ਕਰਨ ਜੋਗੇ ਨਹੀਂ।
ਮੈਂ ਪਰ ਜਿਹੜੇ ਕਈ MLA ਵਿਚਾਰੇ ਇਹੋ ਜਿਹੇ ਆ ਜਿਨ੍ਹਾਂ ਦੇ ਆਖੇ ਨਾ SHO ਲੱਗੇ ਤੇ ਨਾ ਕੋਈ ਉਹ ਚੌਂਕੀ ਇੰਚਾਰਜ ਹੀ ਲੱਗਾ।
ਜੀ, ਇਹ ਸੱਚਾਈ ਹੈ, ਸੱਚਾਈ ਹੈ। ਹਾਂਜੀ ਹਾਂਜੀ।
ਹਾਂ, ਸਾਨੂੰ ਤੇ ਹਰ ਇੱਕ ਜਿਹੜੀ ਬਦਲੀ ਲੈ ਕੇ ਜਾਂਦੇ ਆ, ਸਾਨੂੰ ਆਂਹਦੇ ਵੀ ਦਿੱਲੀ ਵਾਲਿਆਂ ਤੋਂ ਕੁਹਾ ਦਿਓ ਤੇ ਕਰ ਦਿਆਂਗੇ, ਨਹੀਂ ਤੇ ਸਾਡੇ ਵੱਸ ਦਾ ਕੰਮ ਨਹੀਂ।
ਜੀ ਜੀ। ਹਾਂ ਹਾਂ। ਇੰਨੇ ਇੰਨੇ ਮਾੜੇ ਹਾਲਾਤ ਹੋਏ ਆ।
ਮੰਤਰੀ ਆਂਦੇ ਸਾਰੇ ਏਡੇ ਬੰਨੀਆਂ ਆ।
ਔਰ ਕੀ ਪੰਜਾਬ ਸਰਕਾਰ ਦੀ ਕੀ ਮਜਬੂਰੀ ਬਣ ਗਈ, ਇੰਨੀ ਵੱਡੀ ਪਾਵਰ 92 ਸੀਟਾਂ ਦੇਣ ਦੇ ਬਾਵਜੂਦ?
ਅਸੀਂ ਤੇ ਜੀ ਸੀਐਮ ਨੂੰ ਆਨੇ ਆ, ਸੀਐਮ ਸਾਹਿਬ ਇਹ ਵੋਟਾਂ, ਸੀਐਮ ਸਾਹਿਬ ਨੂੰ ਆਨੇ ਆ ਵੀ ਵੋਟਾਂ ਤੇਰੇ ਮੂੰਹ ਨੂੰ ਪਈਆਂ ਤੇ ਇਹਨਾਂ ਦੇ ਮੂੰਹ ਨੂੰ ਨਹੀਂ ਪਈਆਂ।
ਜੀ ਜੀ ਜੀ।
ਉੱਠ ਕੇ ਆਪਣਾ ਆਪ ਪਛਾਣ, ਬੱਬਰ ਸ਼ੇਰ ਬਣ, ਸਾਡੇ ਅੱਗੇ ਲੱਗ, ਅਸੀਂ ਤੇਰੇ ਨਾਲ ਆ।
ਹੂੰ ਹੂੰ। ਉਹ ਤੇ ਕਹਿੰਦੇ ਮੈਂ ਤਾਂ ਆਪਣਾ ਭਗਤ ਸਿੰਘ ਦੇ ਪੈਰੋਕਾਰ ਹਾਂ, ਜੇ ਭਗਤ ਸਿੰਘ ਬਣ ਹੀ ਜਾਵੇ, ਭਗਤ ਸਿੰਘ ਨੇ ਤੇ।
ਨਾ ਕਰ ਨਾ ਭਗਤ ਸਿੰਘ ਦੇ ਭਾਜੀ ਜੇ ਪੰਜ ਪੈਸੇ ਵੀ ਸਾਨੂੰ ਪੌਂਖੋ ਆ ਜੇ ਤੇ ਉਹਦੇ ਕਿੱਡੀ ਵੱਡੀ ਅੰਗਰੇਜ਼ ਸਰਕਾਰ ਨਾਲ ਲੜ ਪਿਆ।
ਜੀ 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 ਜੀ।
ਅਸੀਂ ਤੇ ਆ ਪੰਜ ਸੱਤ ਜਣੇ ਇਹਨਾਂ ਨਾਲ ਨਹੀਂ ਲੜ ਸਕਦੇ।
ਬਿਲਕੁਲ, ਝੂਠੇ ਇਨਕਲਾਬੀ ਬਣ ਕੇ ਪੰਜਾਬ ਦਾ ਬੇੜਾ ਗਰਕ ਕਰਦੇ ਪਏ ਆ।
ਬਿਲਕੁਲ ਜੀ, ਅਸੀਂ ਝੂਠੇ ਇਨਕਲਾਬੀ ਆ ਜੀ, ਮੈਂ ਤੇ ਆਪ ਮੰਨਦਾ।
ਜੀ ਜੀ। ਤਾਂ ਪਠਾਨ ਮਾਜਰਾ ਸਾਹਿਬ, ਜਿਹੜਾ ਹੁਣ ਇਸ ਵਕਤ ਪਟਿਆਲਾ ਨਦੀ ਦਾ ਹਾਲਾਤ ਆ ਜਾਂ ਇਸ ਇਲਾਕੇ ਦਾ ਕਿੰਨਾ ਕੁ ਨੁਕਸਾਨ ਹੈ ਤੁਹਾਡੇ?
ਹਾਂ, ਅਸੀਂ ਲੋਕਾਂ ਦੀ ਗੱਲ ਹੀ ਨਹੀਂ ਕਰ ਸਕਦੇ ਭਾਜੀ। ਇਹ ਤੇ ਅਰਦਾਸ ਕਰਦਾ ਮੈਂ ਰੱਬ ਦੇ ਅੱਗੇ ਵੀ ਨਾ ਆਵੇ ਪਾਣੀ।
ਵਾਹਿਗੁਰੂ।
ਜੇ ਆ ਗਿਆ ਨਾ, ਜੋ ਹਾਲਾਤ ਆ, ਮੈਂ ਇੱਕੋ ਗੱਲ ਕਰਦਾ ਵੀ ਮਾਝਾ ਤੇ ਅਸੀਂ ਸਾਫ਼ ਕਰ ਬੈਠੇ ਆ,
ਜੀ ਜੀ। ਜੀ, ਹੋ ਗਿਆ ਵਾ 25 ਸਾਲ ਉੱਠਦੇ ਨਹੀਂ ਆਪਾਂ।
ਹੋ ਗਿਆ, ਠੀਕ ਹੈ। ਨਹੀਂ ਜੇ ਪਾਣੀ ਇੱਧਰ ਆ ਗਿਆ ਤਾਂ ਮਾਲਵਾ ਵੀ ਸਾਫ਼ ਹੋ ਜਾਣਾ। ਉਸ ਤੋਂ ਬਾਅਦ ਇਹ ਸਿਰ 'ਚ ਮਾਰ ਲੈਣਾ MLA ਸ਼ਿਪਾਂ, ਸਿਰ 'ਚ ਮਾਰ ਲੈਣਾ ਮੰਤਰੀ ਸ਼ਿਪਾਂ।
ਹੂੰ। ਜੀ ਜੀ।
ਜੇ ਅੱਜ ਅਸੀਂ ਲੋਕਾਂ ਦੀ ਆਵਾਜ਼ ਨਹੀਂ ਕਰ ਸਕਦੇ, ਜਿਹੜੇ ਬੰਦੇ ਨੂੰ ਗਲਤ ਗਲਤ ਨਹੀਂ ਕਹਿ ਸਕਦੇ, ਤਾਂ ਅਸੀਂ ਸਾਡੇ ਦੁਰ ਫਿੱਟੇ ਮੂੰਹ ਜੰਮਣ ਦਾ ਹੀ।
ਮਾਜਰਾ ਸਾਹਿਬ, ਇੱਕ ਲਾਸਟ ਸਵਾਲ ਹੈ। ਜਿਸ ਪਿਛਲੇ 2023 ਵਿੱਚ ਆਪਣੇ ਪੰਜਾਬ ਦੇ CM ਸਾਹਿਬ ਨੇ ਇੱਕ ਬਿਆਨ ਦਿੱਤਾ ਵੀ ਸਾਡੇ ਕੋਲ ਕੁਦਰਤੀ ਆਫਤਾਂ ਵਾਸਤੇ ਬਹੁਤ ਰਾਹਤ ਫੰਡ ਪਿਆ ਵਾ, ਪਰ ਕੱਲ੍ਹ ਪਰਸੋਂ ਇਹਨਾਂ ਨੇ ਇੱਕ ਨਵਾਂ ਅਕਾਊਂਟ ਜਾਰੀ ਕੀਤਾ ਵਾ ਵੀ ਤੇ ਇੱਥੇ ਕੁਦਰਤੀ ਆਫਤਾਂ ਵਾਸਤੇ ਸਾਨੂੰ ਪੈਸਾ ਭੇਜਿਆ ਜਾਵੇ। ਜਦੋਂ ਤੁਹਾਡੇ ਕੋਲ ਐਡਾ ਵੱਡਾ ਫੰਡ ਪਿਆ ਤੇ ਅਕਾਊਂਟ ਨਵਾਂ ਖੁਲ੍ਹਾਉਣ ਦੀ ਕੀ ਲੋੜ ਹੈ, ਫਿਰ ਫੰਡ ਇਕੱਠੇ ਕਰਨ ਦੀ ਕੀ ਲੋੜ ਹੈ?
ਭਾਜੀ 23 'ਚ ਸਾਡੀਆਂ ਸੜਕਾਂ ਟੁੱਟ ਗਈਆਂ ਸੀ, ਸੜਕ ਨਹੀਂ ਬਣੀ, ਪੰਜ ਪੈਸੇ ਨਹੀਂ ਮਿਲੇ ਕਿਸੇ ਫੰਡ ਦੇ।
ਜੀ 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 ਜੀ।
ਠੀਕ ਹੈ ਨੀ? ਸਾਨੂੰ ਉਹ ਦਿੱਲੀ ਵਾਲੇ ਨਹੀਂ ਖੜਾ ਖਹਿੜਾ ਛੱਡਦੇ, ਉਹ ਆਂਦੇ ਵੀ ਸਾਡੇ ਪੋਸਟਰਾਂ ਬੈਨਰਾਂ ਦੇ ਪੈਸੇ ਦਿਓ, ਅਸੀਂ ਤੁਹਾਡੇ ਤੋਂ ਕੀ ਲੈਣਾ। ਹੁਣ ਨਵੀਂ ਅਪਡੇਟ ਤੁਹਾਨੂੰ ਮੈਂ ਦੱਸ ਦਿੰਦਾ ਵੀ ਸਾਰੇ BDO ਦਫ਼ਤਰਾਂ ਨੂੰ, ਸਾਰੇ ਜਿਹੜੇ ਕਮਿਸ਼ਨਰਾਂ ਨੂੰ, ਸ਼ਹਿਰ ਵਾਲਿਆਂ ਨੂੰ ਵੀ ਸਾਨੂੰ ਦੱਸੋ ਵੀ ਸਰਕਾਰ ਦੀ ਪ੍ਰਾਪਰਟੀ ਕਿਹੜੇ ਕਿਹੜੇ ਸ਼ਹਿਰ 'ਚ ਕਿੰਨੀ ਕਿੰਨੀ ਪਈ ਹੈ, ਵੇਚ ਕੇ ਤੇ ਕੁਛ ਕਰੀਏ ਅਗਲਾ।
ਉਹਨਾਂ ਸਾ ਜੀ। ਹੂੰ। ਜੀ ਜੀ। ਪੰਚਾਇਤੀ ਜ਼ਮੀਨਾਂ ਨੂੰ ਕਹਿੰਦੇ ਵੀ ਉਹ ਵੀ ਸ਼ਾਮਲਾਟ ਜ਼ਮੀਨਾਂ ਵੇਚਣ ਦੀ ਗੱਲ ਆ ਗਈ ਸਾਹਮਣੇ।
ਬਿਲਕੁਲ, ਉਹ ਵੇਚਣ ਦੀ, ਸ਼ਹਿਰਾਂ ਦੇ ਵਿੱਚ ਜਿਹੜੀਆਂ ਕੋਠੀਆਂ ਪਈਆਂ ਸਰਕਾਰੀ ਉਹ ਵੇਚਣ ਦੀ, ਚੰਗਾ ਚੰਗਾ ਜੋ ਵੇਚਣ ਦੇ ਚੱਕਰ 'ਚ ਆ। ਇਹ ਅਬਦਾਲੀ ਨੂੰ ਵੀ ਮਾੜੇ ਆ। ਮੈਂ MLA ਸਾਰਿਆਂ ਨੂੰ ਆਂਹਦਾ, ਮਰਿਓ ਜਗ ਜੋ, ਚੰਗੇ ਰਹੋਗੇ।
ਜੀ ਜੀ। ਵੇਖੋ, ਆਪਾਂ ਸਰਦਾਰ ਆ, ਆਪਾਂ ਪੰਜਾਬ ਲਈ ਤਾਂ ਖੜ ਸਕਦੇ ਹਾਂ, ਆਪਣੇ ਗੁਰੂਆਂ ਦੀ ਧਰਤੀ ਹੈ। ਸਾਡੇ ਗੁਰੂਆਂ ਨੇ ਇੱਥੇ ਵੱਡੀਆਂ ਕੁਰਬਾਨੀਆਂ ਦਿੱਤੀਆਂ, ਸਾਡੇ ਬਜ਼ੁਰਗਾਂ ਨੇ ਉਹ ਦਿੱਲੀਓਂ ਲਿਆ ਕੇ ਵੱਡੇ ਵੱਡੇ ਤਖਤ ਆਪਣਾ ਦਰਬਾਰ ਸਾਹਿਬ ਰੱਖੇ ਹੋਏ ਆ। ਉਹ ਅਕਾਲ ਆਪਣਾ ਲਾਲ ਕਿਲੇ ਦੀ ਸਿੱਲ ਆਪਣੇ ਘੋੜਿਆਂ ਮਗਰ ਬੰਨ੍ਹ ਕੇ ਲੈ ਆਉਂਦੀ ਸੀ। ਅਸੀਂ ਉਹਨਾਂ ਪੁਰਖਿਆਂ ਦੇ ਪੁੱਤਰ ਹਾਂ ਤੇ ਫਿਰ ਸਾਡੀ ਅੰਕ ਕਿੱਥੇ ਚਲੀ ਗਈ ਅੱਜ?
ਭਾਜੀ ਮੈਂ ਇੱਕੋ ਗੱਲ ਕਰਦਾ, ਅਸੀਂ ਭੇਡਾਂ ਸੁਣਿਆ, ਮੈਨੂੰ ਲੋਕ ਕਹਿੰਦੇ ਮੈਂ ਅਕਾਲੀ ਦਲ 'ਚ ਵੀ ਜਦੋਂ ਅਕਾਲੀ ਦਲ ਦੇ ਵਿੱਚ ਸਾਂ, ਜਦੋਂ ਬਰਗਾੜੀ ਕਾਂਡ ਹੋਇਆ, ਮੈਂ ਜ਼ਿਲ੍ਹਾ ਪ੍ਰਧਾਨ ਸਾਂ ਪਟਿਆਲੇ ਦਾ, ਸਭ ਤੋਂ ਪਹਿਲਾਂ ਮੈਂ ਜਾ ਕੇ ਉਸ ਧਰਨੇ ਤੇ ਬੈਠਾ ਹਾਂ।
ਜੀ ਵੀਰ ਜੀ। ਹਾਂਜੀ, ਮੈਨੂੰ ਪਤਾ ਜੀ, ਮੈਂ ਵੇਖਿਆ ਤੁਹਾਨੂੰ ਨੇੜੇ ਹੋ ਕੇ ਦੇਖਿਆ ਬਹੁਤ।
ਤਾਂ ਆਪਣੀ ਅਕਾਲੀ ਦਲ ਸਰਕਾਰ 'ਚ ਵੀ ਮੈਂ ਉਹਨਾਂ ਦੇ ਉਲਟ ਹੋਇਆ ਜੇ ਉਹ ਗਲਤ ਸੀ।
ਜੀ,
ਅੱਜ ਜੇ ਇਹ ਗਲਤ ਆ, ਅੱਜ MLA ship ਛੱਡਣੀ ਕੋਈ ਸੌਖੀ ਗੱਲ ਨਹੀਂ ਗੀ, ਲੋਕਾਂ ਦੀ ਸਾਰੀ ਸਾਰੀ ਉਮਰ ਲੰਘ ਜਾਂਦੀ MLA ਬਣਨ ਨੂੰ, 1.5 ਸਾਲ ਪਿਆ, ਠੀਕ ਹੈ।
ਬਹੁਤ ਵੱਡੀ ਗੱਲ ਹੈ ਜੀ। ਹਾਲੇ 1.5 ਸਾਲ ਪਿਆ ਵਾ ਤੁਹਾਡਾ, ਬੜਾ ਕੁਝ ਕੀਤਾ ਜਾ ਸਕਦਾ
ਨਹੀਂ ਅੱਜ ਮੈਂ ਲੋਕਾਂ ਦੇ ਪਿੱਛੇ ਜੇ ਮੈਨੂੰ ਕੋਈ ਕੁਰਬਾਨੀ ਕਰਨੀ ਪਊਗੀ ਨਾ, ਤੇ ਲੋਕ ਪਤਾ ਨਹੀਂ ਕੀ ਕੀ ਕੁਛ ਸੋਚ ਲੈਣਗੇ।
ਜੀ।
ਨਹੀਂ ਤੇ ਭਾਜੀ ਕਿ 1.5 ਸਾਲ 'ਚ ਜੇ ਮੈਂ 3.5 ਸਾਲਾਂ 'ਚ ਕੁਛ ਨਹੀਂ ਕਰ ਸਕਦਾ, ਮੈਂ 1.5 ਸਾਲ 'ਚ ਕੀ ਕਰ ਲੈਣਾ।
ਨਹੀਂ ਜੀ, ਅਸੀਂ ਅਕਾਲ ਚੈਨਲ ਦੇ ਅਦਾਰੇ ਵੱਲੋਂ ਤੁਹਾਨੂੰ ਸਲੂਟ ਕਹਿੰਦੇ ਹਾਂ, ਜਿਹੜਾ ਤੁਸੀਂ ਪੰਜਾਬ ਦੇ ਹੱਕਾਂ ਲਈ ਖੜੇ ਹੋ। ਔਰ ਇਹ ਜਿਹੜੀ ਇਸ ਵਕਤ ਇੱਕ ਵਜ਼ੀਰੀ ਨੂੰ ਲੱਤ ਮਾਰ ਕੇ ਤੇ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ, ਮੈਂ ਸੋਚਦਾ ਵੀ ਇਹ ਕੋਈ ਆਮ ਬੰਦਾ ਨਹੀਂ ਕਰ ਸਕਦਾ। MLA ਸਾਹਿਬ, ਤੁਸੀਂ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ ਔਰ ਤੁਹਾਡੀ ਇਸ ਕੁਰਬਾਨੀ ਨੂੰ ਪੰਜਾਬ ਸਦਾ ਯਾਦ ਰੱਖੇਗਾ। ਔਰ ਜੋ ਤੁਸੀਂ ਪੰਜਾਬ ਸਰਕਾਰ ਵਿੱਚ ਰਹਿੰਦੇ ਹੋਏ ਆਪਣੀਆਂ ਕਮੀਆਂ ਦੱਸੀਆਂ ਵਾ, ਮੈਂ ਸੋਚਦਾ ਵੀ ਇਹ ਆਮ ਬੰਦਾ, ਆਮ MLA ਡਰੇ ਹੋਏ ਆ ਵੀ ਸਾਡੀ ਕਿਤੇ ਵਜ਼ੀਰੀ ਨਾ ਚੱਲ ਜੇ, ਸਾਨੂੰ ਕਿਤੇ MLA ship ਤੋਂ ਨਾ ਭੰਗ ਕਰ ਦਿੱਤਾ ਜਾਵੇ। ਜਿਵੇਂ ਆਮ ਮੰਤਰੀ ਨੂੰ ਪਹਿਲਾਂ ਵੀ ਡਰਾ ਕੇ ਉਹਨਾਂ ਦੀਆਂ ਮੰਤਰੀਸ਼ਿਪਾਂ ਲੈ ਲਈਆਂ ਗਈਆਂ ਤੇ ਉਹਨਾਂ ਜਗ੍ਹਾ ਤੇ ਹੋਰ ਬੰਦੇ ਲਾ ਦਿੱਤੇ ਗਏ ਆ।
ਭਾਜੀ 5 MLA ਸਾਡੇ ਜਿਹੜਿਆਂ ਤੋਂ ਅਸਤੀਫੇ ਲਿਖਾਈ ਬੈਠੇ ਆ, ਇਹ ਡਰਾ ਡਰਾ ਕੇ 5 MLA ਆ
ਜੀ ਜੀ,
ਵੀ ਅਸਤੀਫੇ ਦਿਓ, ਅਸਤੀਫੇ ਲਿਖਾ ਕੇ ਲੈ ਲਏ ਉਹਨਾਂ ਕੋਲ ਵੀ ਜੇ 3-5 ਕੀਤੀ ਤੇ ਅਸਤੀਫਾ ਮਨਜ਼ੂਰ ਕਰ ਦਿਆਂਗੇ।
ਹਾਂ, ਓਹੋ, ਅੱਛਾ, ਵੀ ਉਹ ਇੰਨੇ ਡਰਾਏ, ਫਿਰ ਉਹ ਬੋਲਦੇ ਕਿਉਂ ਨਹੀਂ?
ਐਦੋਂ ਵੱਧ ਦਬਾਅ ਹੋਰ ਕੀ ਹੋ ਸਕਦਾ?
ਉਹਨਾਂ ਨੂੰ ਕੀ ਮਜਬੂਰੀ ਹੈ?
ਭਾਜੀ ਹੁਣ ਕੀ ਕਰਾਂ, ਰੱਬ ਨੇ ਜਿੱਦਣ ਬਾਬੇ ਬੁੱਢੇ ਨੇ ਉਹਨਾਂ ਤੇ ਕਿਰਪਾ ਕਰਤੀ ਉਹ ਵੀ ਬੋਲ ਪੈਣਗੇ, ਜੇ ਨਾ ਕਿਰਪਾ ਕੀਤੀ ਫਿਰ ਭੇਡਾਂ 'ਚ ਤਾਂ ਹੈਗੇ ਹੀ ਹੈਗੇ ਆ। ਮੈਂ ਤਾਂ ਨਿਕਲ ਗਿਆ ਭੇਡਾਂ ਚੋਂ।
ਜੀ ਜੀ, ਧੰਨਵਾਦ ਪਠਾਨ ਮਾਜਰਾ ਸਾਹਿਬ, ਤੁਹਾਨੂੰ ਦਿਲੋਂ ਸਲੂਟ ਆ। ਔਰ ਜਿੰਨਾ ਤੁਹਾਡਾ ਪੰਜਾਬ ਇਸ ਵਕਤ ਸਤਿਕਾਰ ਕਰ ਰਿਹਾ ਔਰ ਜਿੰਨਾ ਤੁਹਾਨੂੰ ਲੋਕ ਸੁਣ ਰਹੇ ਆ, ਮੈਂ ਸੋਚਦਾ ਵੀ ਕਮਾਲ ਤੁਸੀਂ ਜੋ ਇਸ ਵਕਤ ਹਾਂ ਦਾ ਨਾਰਾ ਮਾਰਿਆ ਨਾ, ਖਾਸ ਕਰਕੇ ਪਟਿਆਲੇ ਵਾਸਤੇ, ਮਾਝੇ ਵਾਲਿਆਂ ਵਾਸਤੇ, ਸੱਚੀ ਤੁਸੀਂ ਗੁਰੂ ਰਾਮਦਾਸ ਕਿਰਪਾ ਦੇ ਨਾਲ ਬਹੁਤ ਵੱਡੀ ਗੱਲ ਕੀਤੀ ਹੈ। ਔਰ ਅਸੀਂ ਅਰਦਾਸ ਕਰਦੇ ਹਾਂ ਸਤਿਗੁਰੂ ਤੁਹਾਨੂੰ ਹੋਰ ਤਾਕਤ ਤੇ ਸਮਰੱਥਾ ਬਖਸ਼ਣ ਔਰ ਇਹਨਾਂ ਦੇ ਜਿਹੜੇ ਕਾਰਨਾਮੇ ਆ ਤੁਸੀਂ ਦੁਨੀਆ ਸਾਹਮਣੇ ਜਗ ਜਾਗਰ ਕਰੋ। ਧੰਨਵਾਦ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਭਾਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਫਤਿਹ।